ਤਸਵੀਰਾਂ ਲੁਧਿਆਣੇ ਦੀਆਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਅੱਧੀ ਰਾਤ ਪੁਲਿਸ ਨੇ ਪਤੰਗ ਕਾਰੋਬਾਰੀ ਤੇ ਰੇਡ ਕਰ ਦਿੱਤੀ ਹੈ। ਜੀ ਹਾਂ, 2 ਘੰਟੇ ਦੁਕਾਨ ਬੰਦ ਰਹੀ, ਗਾਹਕ ਵੀ ਪਰੇਸ਼ਾਨ ਰਹੇ। ਕਈ ਫੋਨ ਪੁਲਿਸ ਨੇ ਬਰਾਮਦ ਕੀਤੇ ਨੇ। ਉਧਰ ਹੀ ਲੋਕਾਂ ਦੇ ਵੱਲੋਂ ਵੱਡਾ ਹੰਗਾਮਾ ਦੇਰ ਰਾਤ ਕੀਤਾ ਜਾਂਦਾ ਹੈ। ਜੀ ਹਾਂ, ਮਾਮਲਾ Ludhiana ਦੇ ਵਿੱਚ ਮੋਤੀ ਨਗਰ ਦਾ ਸਾਹਮਣੇ ਆਉਂਦਾ ਹੈ। ਥਾਣਾ ਮੋਤੀ ਨਗਰ ਦੇ ਅਧੀਨ ਦਾ ਇਹ ਮਾਮਲਾ ਸਾਹਮਣੇ ਆਉਂਦਾ ਹੈ, ਜਿੱਥੇ ਕਿ ਥਾਨ ਸਿੰਘ ਚੌਂਕ ਤੇ ਰੇਡ ਹੁੰਦੀ ਹੈ। ਦੱਸ ਦਈਏ ਕਿ ਮੋਤੀ ਨਗਰ ਤੇ ਥਾਣਾ ਡਿਵੀਜ਼ਨ ਨੰਬਰ 3 ਦੇ ਅਧੀਨ ਆਉਂਦੇ ਬਾਬਾ ਥਾਨ ਸਿੰਘ ਚੌਕ ਦੇ ਵਿੱਚ ਇੱਕ ਪਤੰਗ ਕਾਰੋਬਾਰੀ ਦੀ ਦੁਕਾਨ ਤੇ ਰੇਡ ਕੀਤੀ ਗਈ ਹੈ। ਪੁਲਿਸ ਨੇ ਦੱਸਿਆ ਹੈ ਕਿ ਸੂਚਨਾ ਮਿਲਦੀ ਹੈ ਕਿ ਦੁਕਾਨ ਤੇ ਪਲਾਸਟਿਕ ਦੀ ਡੋਰ ਵੇਚੀ ਜਾ ਰਹੀ ਸੀ। ਕਰੀਬ 2 ਘੰਟੇ ਪੁਲਿਸ ਨੇ ਦੁਕਾਨ ਦੀ ਚੈਕਿੰਗ ਕੀਤੀ। ਜੋ ਵੀ ਗ੍ਰਾਹਕ ਦੁਕਾਨ ਦੇ ਅੰਦਰ ਸੀ, ਉਹਨਾਂ ਨੂੰ 2 ਘੰਟੇ ਅੰਦਰ ਹੀ ਰੱਖਿਆ ਜਾਂਦਾ ਹੈ। ਦੱਸਦੇ ਕਿ ਪੁਲਿਸ ਨੂੰ ਮੌਕੇ ਤੋਂ ਕੋਈ ਵੀ ਪਲਾਸਟਿਕ ਡੋਰ ਦਾ ਗੱਟੂ ਬਰਾਮਦ ਨਹੀਂ ਹੁੰਦਾ, ਪਰ ਪੁਲਿਸ ਨੇ ਕਰੀਬ 10 ਤੋਂ 15 ਲੋਕਾਂ ਦੇ ਮੋਬਾਈਲ ਜ਼ਰੂਰ ਜ਼ਬਤ ਕੀਤੇ ਨੇ। ਤਸਵੀਰਾਂ Ludhiana ਦੇ ਬਾਬਾ ਥਾਨ ਸਿੰਘ ਚੌਕ ਦੇ ਰੇਡ ਦੀਆਂ ਸਾਹਮਣੇ ਆਉਂਦੀਆਂ ਨੇ। ਦੇਰ ਰਾਤ ਆਖਿਆ ਜਾ ਰਿਹਾ ਹੈ ਕਿ ਪੁਲਿਸ ਨੇ ਇਹ ਰੇਡ ਕੀਤੀ ਹੈ। ਜੀ ਹਾਂ, ਪੁਲਿਸ ਦੇ ਵੱਲੋਂ ਮੁਸਤੈਦੀ ਵਰਤੀ ਜਾ ਰਹੀ ਹੈ। ਕਿਉਂ? ਕਿਉਂਕਿ ਹੁਣ ਲੋਹੜੀ ਦੇ ਤਿਉਹਾਰ ਦੇ ਮੱਦੇਨਜ਼ਰ ਜੇਕਰ ਗੱਲ ਕੀਤੀ ਜਾਵੇ, Ludhiana ਦੇ ਵਿੱਚ ਕਈ ਥਾਈਂ ਪਲਾਸਟਿਕ ਡੋਰ ਦੀ ਵਰਤੋਂ ਹੋ ਰਹੀ ਹੈ, ਜਿਸ ਤੇ ਪੁਲਿਸ ਨੇ ਪਾਬੰਦੀ ਲਗਾਈ ਹੋਈ ਹੈ ਤੇ ਪੁਲਿਸ ਨੇ ਇਸ ਨੂੰ ਫੜਨ ਦੇ ਲਈ ਹੁਣ ਚੌਕਸੀ ਵਰਤੀ ਹੈ। ਤਸਵੀਰਾਂ Ludhiana ਦੇ ਬਾਬਾ ਥਾਨ ਸਿੰਘ ਚੌਕ ਦੀਆਂ। ਥਾਣਾ ਡਿਵੀਜ਼ਨ ਨੰਬਰ 3 ਅਤੇ ਮੋਤੀ ਨਗਰ ਦੀ ਪੁਲਿਸ ਮਿਲ ਕੇ ਦੁਕਾਨ ਤੇ ਰੇਡ ਕਰਦੀ ਹੈ। ਹਾਲਾਂਕਿ ਕੁਝ ਬਰਾਮਦ ਨਹੀਂ ਹੁੰਦਾ। ਪਤੰਗ ਜੋ ਖਰੀਦਣ ਆਏ ਸੀ ਗਾਹਕ, ਉਹਨਾਂ ਨੇ ਦੱਸਿਆ ਕਿ ਉਹ ਆਪਣੇ ਬੇਟੇ ਦੇ ਨਾਲ ਪਤੰਗ ਲੈਣ ਆਏ ਸੀ, ਉਹਨਾਂ ਨੂੰ ਅਸਥਮਾ ਦੀ ਦਿੱਕਤ ਹੈ। ਪੁਲਿਸ ਨੇ ਰੇਡ ਕੀਤੀ ਤਾਂ ਪੁਲਿਸ ਕਰਮਚਾਰੀਆਂ ਵੱਲੋਂ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਦੁਕਾਨ ਦੇ ਸ਼ਟਰ ਬੰਦ ਕਰਕੇ ਅੰਦਰ ਹੀ ਰੋਕ ਦਿੱਤਾ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਮੈਨੂੰ ਕਾਫੀ ਪਰੇਸ਼ਾਨੀ ਹੋਈ ਹੈ, ਪੁਲਿਸ ਨੇ ਗਾਹਕਾਂ ਨੂੰ ਪਰੇਸ਼ਾਨ ਕੀਤਾ ਹੈ, ਗਾਹਕਾਂ ਦੇ ਵੱਲੋਂ ਹੰਗਾਮਾ ਕੀਤਾ ਗਿਆ ਹੈ। ਉਧਰ ਹੀ ਪੁਲਿਸ ਵੱਲੋਂ ਗਾਹਕਾਂ ਨੂੰ ਸ਼ਾਂਤ ਵੀ ਕਰਵਾਇਆ ਜਾਂਦਾ ਹੈ। ਇਸ ਮੌਕੇ ਤੇ SHO Amritpal ਦਾ ਵੀ ਵੱਡਾ ਬਿਆਨ ਸਾਹਮਣੇ ਆਉਂਦਾ ਹੈ।
ਕਹਿੰਦਾ ਮੈਂ ਤੇਰੀ ਨਾ ਉਹ ਕੁੱਟੂੰਗਾ।
ਭਾਈ ਕੀ ਹੈ, ਕੀ ਹੋਇਆ?
3 ਨੰਬਰ ਥਾਣੇ ਦਾ ਕੋਈ ਬੰਦਾ ਸੀ ਮੁਲਾਜ਼ਮ ਇੱਕ, ਅੰਦਰ ਆਇਆ, ਕਹਿੰਦਾ ਤੇਰੀ ਮੈਂ ਲੱਤਾਂ ਕੁੱਟਾਂਗਾ। ਭਾਈ ਤੋਂ ਮੇਰੀ ਗੱਲ ਸੁਣੋ, ਮੇਰਾ ਨਾਮ ਮੈਕੀ ਹੈ। ਕਾਰਨ ਪੁੱਛੋ ਨਾ, ਇਹਨਾਂ ਨੂੰ ਪੁੱਛੋ।
ਭਾਜੀ ਕਿਉਂ
ਭਾਈ ਅਸੀਂ ਵੀ ਸ਼ਹਿਰਦਾਰੀ 'ਚ ਰਹਿੰਦੇ ਆ ਕਿ ਆਦੀਵਾਸੀ ਥੋੜ੍ਹੀ ਹੈਗੇ ਆ।
ਸਰ ਦੱਸੋ ਜੀ, ਦੱਸੋ ਜੀ। ਸਾਰਾ ਸ਼ਹਿਰ ਜਾਣਦਾ ਯਾਰ ਸਾਨੂੰ।
ਅਸੀਂ ਸ਼ਹਿਰਦਾਰੀ 'ਚ ਰਹਿੰਦੇ ਆ ਕਿ ਕਿ 2 ਨੰਬਰ ਦਾ ਕੰਮ ਥੋੜ੍ਹੀ ਕਰਦੇ ਆ ਅਸੀਂ।
ਹੈ ਇਹਨੂੰ ਪੁੱਛੋ।
ਆਹ ਭਰਾ ਖੜਾ ਵਾ, ਆ ਹੁਣੇ ਤੁਸੀਂ ਆ ਚੌਂਕ ਦੇ ਵਿੱਚ 3 ਨੰਬਰ ਚੌਂਕ ਤੇ ਤੁਸੀਂ ਕੈਮਰੇ ਚੈੱਕ ਕਰ ਲਓ।
ਇਹਦੇ ਕੋਲ ਗਜਰੇਲਾ, ਅੱਛਾ ਦੱਸੋ, ਗਜਰੇਲਾ ਖਾ ਕੇ ਇਹਦੇ ਕੋਲ
ਕੋਈ ਏਦਾਂ ਦੀ ਮੇਰੇ ਕੋਲ ਦੁਕਾਨ ਤੇ ਤਿੰਨ ਬ੍ਰਦਰ ਮੇਰੇ ਆਏ ਸੀ, ਤਿੰਨੋਂ ਮੇਰੇ ਕੋਲ ਹੋ ਕੇ ਗੁਲਾਬ ਜਾਮੁਨ ਗਜਰੇਲਾ ਖਾ ਕੇ ਇਹ ਹੁਣੇ ਗਏ ਨੇ ਤੇ ਉਹਨਾਂ ਨੇ ਕੀ ਮਤਲਬ
ਇਹਨਾਂ
ਕੀ ਨਾਮ ਤੁਹਾਡਾ?
ਕਿ
ਚੱਕ ਲਿਆ ਯਾਰ। ਤੇ
ਕੀ ਨਾਮ ਤੁਹਾਡਾ?
ਮੇਰਾ ਨਾਮ ਕਰਨ ਹੈ, ਆਪਣਾ ਆਨੰਦ ਆਈਸਕ੍ਰੀਮ ਦੁਕਾਨ ਆ 3 ਨੰਬਰ ਚੌਂਕ 'ਚ। ਹਾਂਜੀ, ਹੋਇਆ ਤਾਂ ਮੈਨੂੰ ਤਾਂ ਹੁਣੇ ਦੁਕਾਨ ਤੇ ਬੈਠਾ ਸੀਗਾ, ਇਹ ਮੇਰੇ ਕੋਲ ਹੁਣੇ ਗਏ ਨੇ ਦੋਨੋਂ ਭਰਾ, ਨਾਲ ਇੱਕ ਰਿਸ਼ੀ ਵੀਰ ਹੈਗਾ, ਤਿੰਨੋਂ ਗਏ ਨੇ ਮੇਰੇ ਕੋਲ ਖਾ ਖਾ ਕੇ ਗਜਰੇਲਾ ਖਾਦਾ, ਗੁਲਾਬ ਜਾਮੁਨ ਖਾਦਾ।
ਹੋਇਆ ਕੀ ਸੀ? ਪੁਲਿਸ ਨੇ
ਕੁਛ ਵੀ ਆਪਾਂ ਨੂੰ ਇਸ ਬਾਰੇ ਨਹੀਂ ਹੈਗੀ ਚਾਈਨਾ ਡੋਰ ਹੈਗੀ ਹੈ ਉਹਨਾਂ ਨਾ ਤਾਂ ਉਹ ਚਾਈਨਾ ਡੋਰ ਮੈਂ ਉਡਾਣ ਵਾਲੇ ਹੀ ਨਹੀਂ ਹੈਗੇ। ਅਸੀਂ ਤਾਂ ਪਹਿਲੇ ਜਦੋਂ ਪਿਛਲੇ ਸਾਲ ਵੀ ਗੁੱਡੇ ਉਡਾਏ ਨਾ ਤੇ ਆਮ ਡੋਰ ਨਾਲ ਹੀ ਉਡਾਏ ਨੇ।
ਕਹਿੰਦਾ ਮੈਂ ਤੇਰੀ ਨਾ ਉਹ ਕੁੱਟੂੰਗਾ।
ਭਾਈ ਕੀ ਹੈ, ਕੀ ਹੋਇਆ?
3 ਨੰਬਰ ਥਾਣੇ ਦਾ ਕੋਈ ਬੰਦਾ ਸੀ ਮੁਲਾਜ਼ਮ ਇੱਕ, ਅੰਦਰ ਆਇਆ, ਕਹਿੰਦਾ ਤੇਰੀ ਮੈਂ ਲੱਤਾਂ ਕੁੱਟਾਂਗਾ। ਭਾਈ ਤੋਂ ਮੇਰੀ ਗੱਲ ਸੁਣੋ, ਮੇਰਾ ਨਾਮ ਮੈਕੀ ਹੈ। ਕਾਰਨ ਪੁੱਛੋ ਨਾ ਇਹਨਾਂ ਨੂੰ ਪੁੱਛੋ।
ਭਾਈ ਅਸੀਂ ਵੀ ਸ਼ਹਿਰਦਾਰੀ 'ਚ ਰਹਿੰਦੇ ਆ ਕਿ ਆਦੀਵਾਸੀ ਥੋੜੀ ਹੈਗੇ ਆ ਸਾਰੇ ਸ਼ਹਿਰ।
ਸਰ ਦੱਸੋ ਜੀ, ਦੱਸੋ ਜੀ, ਸਾਰਾ ਸ਼ਹਿਰ ਜਾਣਦਾ ਯਾਰ ਸਾਨੂੰ
ਅਸੀਂ ਸ਼ਹਿਰਦਾਰੀ 'ਚ ਰਹਿੰਦੇ ਆ ਕੋਈ ਕਿ ਦੋ ਨੰਬਰ ਦਾ ਕੰਮ ਥੋੜੀ ਕਰਦੇ ਆ ਅਸੀਂ।
ਹੈ। ਇਹਨਾਂ ਪੁੱਛੋ,
ਆਹ ਭਰਾ ਖੜਾ ਵਾ, ਆ ਹੁਣੇ ਤੁਸੀਂ ਆ ਚੌਂਕ ਦੇ ਵਿੱਚ 3 ਨੰਬਰ ਚੌਂਕ ਤੇ ਤੁਸੀਂ ਕੈਮਰੇ ਚੈੱਕ ਕਰ ਲਓ।
ਇਹਦੇ ਕੋਲ ਗਜਰੇਲਾ। ਅੱਛਾ ਵੇਖੋ, ਗਜਰੇਲਾ ਖਾ ਕੇ ਇਹਨਾਂ ਕੋਲੋਂ
ਕੋਈ ਏਦਾਂ ਦੀ ਮੇਰੇ ਕੋਲ ਦੁਕਾਨ ਤੇ ਤਿੰਨ ਬ੍ਰਦਰ ਮੇਰੇ ਆਏ ਸੀ, ਤਿੰਨੋਂ ਮੇਰੇ ਕੋਲ ਹੋ ਕੇ ਗੁਲਾਬ ਜਾਮੁਨ ਗਜਰੇਲਾ ਖਾ ਕੇ ਇਹ ਹੁਣੇ ਗਏ ਨੇ ਤੇ ਉਹਨਾਂ ਨੇ ਕੀ ਮੈਨੂੰ।
ਇਹਨਾਂ ਨੇ ਆ ਕੇ ਡੱਕ ਲਿਆ ਯਾਰ। ਤੇ
ਮੇਰਾ ਨਾਮ ਕਰਨ ਹੈ, ਆਪਣਾ ਆਨੰਦ ਆਈਸਕ੍ਰੀਮ ਦੁਕਾਨ ਆ 3 ਨੰਬਰ ਚੌਂਕ 'ਚ। ਹਾਂਜੀ, ਹੋਇਆ ਤਾਂ ਮੈਨੂੰ ਤਾਂ ਹੁਣੇ ਦੁਕਾਨ ਤੇ ਬੈਠਾ ਸੀਗਾ, ਇਹ ਮੇਰੇ ਕੋਲ ਹੁਣੇ ਗਏ ਨੇ ਦੋਨੋਂ ਭਰਾ, ਨਾਲ ਇੱਕ ਰਿਸ਼ੀ ਵੀਰ ਹੈਗਾ, ਤਿੰਨੋਂ ਗਏ ਨੇ ਮੇਰੇ ਕੋਲ ਖਾ ਖਾ ਕੇ ਗਜਰੇਲਾ ਖਾਦਾ, ਗੁਲਾਬ ਜਾਮੁਨ ਖਾਦਾ। ਕੁਛ ਵੀ ਆਪਾਂ ਨੂੰ ਇਸ ਬਾਰੇ ਨਹੀਂ ਹੈਗੀ ਚਾਈਨਾ ਡੋਰ ਹੈਗੀ ਹੈ ਉਹਨਾਂ ਨਾ ਤਾਂ ਉਹ ਚਾਈਨਾ ਡੋਰ ਮੈਂ ਉਡਾਣ ਵਾਲੇ ਹੀ ਨਹੀਂ ਹੈਗੇ। ਅਸੀਂ ਤਾਂ ਪਹਿਲੇ ਜਦੋਂ ਪਿਛਲੇ ਸਾਲ ਵੀ ਗੁੱਡੇ ਉਡਾਏ ਨਾ ਤੇ ਆਮ ਡੋਰ ਨਾਲ ਹੀ ਉਡਾਏ ਨੇ।
ਮੈਂ ਆਪਣੇ ਜਵਾਕਾਂ ਵਾਸਤੇ ਪਤੰਗ ਲੈਣ ਆਇਆ ਸੀਗਾ, ਇੱਥੇ ਮੇਰਾ ਬਿੱਲ ਬਣਦਾ ਹੋਇਆ ਸੀਗਾ। ਪਿੱਛੋਂ ਪੁਲਿਸ ਆਈ, ਸਾਰਿਆਂ ਦੇ ਮੇਰਾ ਮੋਬਾਈਲ ਵੀ ਖੋਇਆ, ਸਾਰਿਆਂ ਦਾ ਮੋਬਾਈਲ ਖੋਹ ਕੇ ਆਪਣੇ ਨਾਲ ਲੈ ਗਏ। ਸਾਨੂੰ 2 ਘੰਟੇ ਡੱਕਿਆ ਪਿਆ। ਮੈਂ ਕਿਹਾ ਦੱਸੋ ਸੀ ਸਾਡਾ ਕਸੂਰ ਕੀ ਹੈ? ਕੋਈ ਗੱਲ ਨਹੀਂ, ਕਹਿੰਦੇ ਦੱਸਦੇ ਜੀ, ਦੱਸਦੇ ਜੀ, ਦੱਸਦੇ ਜੀ। ਕਹਿੰਦੇ 10 ਮਿੰਟ ਰੁਕੋ। ਮੈਂ ਕਿਹਾ ਮੇਰਾ ਸਾਹ ਗੁੰਮ ਹੋ ਰਿਹਾ, ਮੈਨੂੰ 5 ਮਿੰਟ ਮੈਨੂੰ ਹੱਥਕੜੀ ਲਾ ਦਿਓ, ਮੈਨੂੰ ਬਾਹਰ ਲੈ ਜਾਓ, ਬਾਹਰ ਜਾ ਕੇ ਬਿਠਾ ਲਓ। ਜੇ ਤੁਹਾਨੂੰ ਕੋਈ ਲੱਗਦਾ ਮੈਂ ਗਲਤ ਹਾਂ ਤੇ ਮੈਨੂੰ ਜਿੱਥੇ ਮਰਜ਼ੀ ਜੋ ਸਜ਼ਾ ਦੇਣੀ ਦੇ ਦਿਓ। ਪਤੰਗ ਲੈਣੇ ਵੀ ਇਹ ਸਜ਼ਾ ਹੋ ਗਈ, ਦੱਸੋ।
ਕੋਈ ਪਲਾਸਟਿਕ ਡੋਰ ਦੀ
ਉਹ ਸਰ ਦੇਖੋ ਸੀ ਆ ਗੱਡੀ ਖੜੀ ਵੀ ਹੈ।
ਆਹ ਗੱਡੀ ਖੜੀ ਹੈ ਵੀਰੇ ਆਪਣੀ, ਆਹ ਗੱਡੀ ਖੜੀ ਹੈ, ਤਲਾਸ਼ੀ ਲੈ ਲਓ। ਅਸੀਂ ਤਾਂ ਪਤੰਗ ਲੈਣ ਆਏ ਆ। ਆਹ ਬੇਟਾ ਵਾ, ਇਹਨੇ ਆਹ ਦੇਖੋ, ਇਹਨੇ ਸਾਨੂੰ ਕਿਹਾ ਵਾ। ਮੈਂ ਆਪ ਹਾਂ,
ਰੋਈ ਨਾ, ਰੋਈ ਨਾ, ਹਾਂ ਤਾਂ ਰੋਈ ਨਾ ਦੱਸਾਂ ਤੂੰ।
ਮੈਂ ਆਪ ਨਿਊਜ਼ ਤੋਂ ਹੈਗਾ ਵਾਂ, ਠੀਕ ਹੈ ਨਾ? ਮੈਂ ਭਾਈ ਦੇ ਨਾਲ ਸੀਗਾ, ਇਹਦਾ ਬੇਟੇ ਦਾ ਫੋਨ ਆਇਆ ਵਾ,
ਇਹ ਪਤਾ ਨਹੀਂ ਕਹਿੰਦਾ ਭਾਈ, ਪਤਾ ਨਹੀਂ ਇਹਨਾਂ ਨੂੰ ਪਤਾ ਹੋਊਗਾ।
ਇਹਨਾਂ ਦਾ ਫੋਨ ਆਇਆ ਵਾ ਬੇਟੇ ਦਾ, ਕਹਿੰਦਾ ਚਾਚੂ ਮੈਂ ਪਤੰਗ ਲੈਣੇ ਆ, ਕਹਿੰਦਾ ਪਾਪਾ, ਕਹਿੰਦਾ ਮੈਂ ਲੈ ਆਉਣਾ ਵਾ।
ਭਾਈ ਬਣੀ ਇੰਨਾ ਧੱਕਾ ਯਾਰ, ਇੰਨਾ ਧੱਕਾ ਇਹਨਾਂ ਦਾ ਹੈ।
ਮੈਂ ਹੁਣ ਮੈਂ ਆਪ 14 ਨਿਊਜ਼ ਇੰਡੀਆ ਤੋਂ ਹੈਗਾ ਵਾਂ।
ਇੱਕ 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 ਦੇ ਰੇਟ ਲਾਉਂਗਾ।
Ludhiana ਤੋਂ ਅਮਿਤ ਥਾਪੜ ਦੀ ਰਿਪੋਰਟ।